ਕੋਈ ਹੋਰ ਮੁਸ਼ਕਲ ਤਾਂ ਨਹੀਂ ਹੈ? ਮੁਸ਼ਕਿਲ ਹੈ, ਦਵਾਈ ਵਵਾਈ ਕਾ। ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਹੜੀ ਢੇਰੀ ਆਪਣੀ ਜੀ? ਠੀਕ ਆ, ਕਦ ਲਿਆਏ ਸੀ ਜੀ? ਠੀਕ ਆ ਜੀ। ਇਹ ਜੀ ਸਾਡੇ ਕੋਲ ਅੱਧਾ ਘੰਟਾ ਪਹਿਲਾਂ ਢੇਰੀ ਆਈ ਆ, ਇਹਨੂੰ ਪੱਖਾ ਵੀ ਲੱਗ ਗਿਆ, ਮੋਇਸਚਰ ਵੀ ਸਹੀ ਆ ਤੇ ਹੁਣ ਇਹ ਭਰ ਵੀ ਦੇਣੀ ਆ। ਹੋਰ ਕੋਈ ਤੰਗੀ ਫੰਗੀ, ਸਾਡੇ ਕੋਲ ਆਏ ਬੰਦੇ, ਉਹਨਾਂ ਨੂੰ ਦੱਸ ਸਕਦੇ ਤੁਸੀਂ।
ਹਾਂਜੀ ਸਰ, ਕੀ ਨਾਮ ਜੀ?
ਨਿਰਮਲ ਸਿੰਘ।
ਕਿਹੜੀ ਜਗ੍ਹਾ ਤੋਂ?
ਗੋਰਸੀਆਂ ਨਿਹਾਲ।
ਨੂਰਮਹਿਲ ਮੰਡੀ ਦੇ ਵਿੱਚ ਖੜੇ ਆ।
ਹਾਂਜੀ, ਹਾਂਜੀ।
ਕਣਕ ਲੈ ਕੇ ਆਏ ਹੋਏ ਹੋ?
ਕਣਕ ਲੈ ਕੇ ਆਏ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੋਵੇ?
ਕੋਈ ਪ੍ਰੋਬਲਮ ਨਹੀਂ, ਇਸ ਟਾਈਮ ਤਾਂ ਨਹੀਂ ਹੈ ਕੋਈ ਵੀ ਆਈ।
ਪਾਣੀ ਵਗੈਰਾ ਦੇ ਸਾਰੇ ਪ੍ਰਬੰਧ ਹੈਗੇ ਆ?
ਹੈਗਾ, ਪੂਰਾ ਪ੍ਰਬੰਧ ਹੈ।
ਤੇ ਜੇ ਗੱਲ ਕਰੀਏ, ਕਣਕ ਕਿਸ ਤਰ੍ਹਾਂ ਦੀ ਐਤਕੀ ਹੈਗੀ ਆ?
ਕਣਕ ਐਤਕੀ ਵਧੀਆ ਕੁਆਲਿਟੀ ਹੈ।
ਕਿਉਂਕਿ ਬੜੀ ਮਿਹਨਤ ਦੇ ਨਾਲ ਪਾਲੀ ਜਾਂਦੀ ਆ, ਪੁੱਤਾਂ ਵਾਂਗੂ ਪਾਲੀ ਹੁੰਦੀ ਆ ਕਣਕ।
ਝਾੜ ਵੀ। ਹਾਂਜੀ, ਹਾਂਜੀ, ਝਾੜ ਵੀ ਸਹੀ ਹੈ ਐਤਕੀ।
ਰੇਟ ਵਗੈਰਾ ਸਹੀ ਆ?
ਹਾਂ, ਰੇਟ ਵੀ ਸਹੀ ਹੈ।
ਕੋਈ ਪ੍ਰੋਬਲਮ ਆ ਰਹੀ ਹੋਵੇ?
ਕੋਈ ਪ੍ਰੋਬਲਮ ਨਹੀਂ ਇਸ ਟਾਈਮ ਤਾਂ ਹਜੇ।
ਇੱਕ ਤੁਸੀਂ ਕਿਸਾਨ ਹੋ।
ਹਾਂਜੀ, ਹਾਂਜੀ।
ਜ਼ਿਆਦਾ ਦੇਖਣ ਚ ਆਉਂਦਾ ਹੈਗਾ ਕਿ ਜਦੋਂ ਕਣਕ ਦੀ ਕਟਾਈ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਕਿ ਪਰਾਲੀ ਹੈਗੀ, ਉਹਨੂੰ ਅੱਗ ਲਗਾ ਦਿੱਤੀ ਜਾਂਦੀ ਆ।
ਪਰਾਲੀ ਤੇ ਕਿਤੇ ਤੂੜੀ ਦਾ ਤੇ ਸਰਨਾ, ਕਿੱਥੇ ਅੱਗ ਲਾਉਣੀ? ਅੱਗ ਕੋਈ ਲਾਉਂਦਾ ਨਹੀਂ ਹੁਣ, ਸੁੱਕੇ ਖੱਤੇ ਵਾਹੀ ਜਾਂਦੇ ਉਦਾਂ ਹੀ। ਅੱਗੇ ਲਾਉਂਦੇ ਸੀ, ਐਤਕੀ ਬਹੁਤ ਘੱਟ ਲਾਉਂਦੇ ਆ।
ਤੇ ਜੇਕਰ ਕੋਈ ਲਾਉਂਦਾ, ਉਹਨੂੰ ਕੀ ਅਪੀਲ ਆ?
ਉਹ ਵੀ ਨਾ ਲਾਵੇ ਅੱਗ, ਇਹ ਅਪੀਲ ਹੈ ਆਪਣੀ। ਬਣਾ ਕੇ ਤਵੀਆਂ ਦੇ ਖੱਤੇ ਵਾਹ ਦੇਣੇ, ਮਗਰੋਂ ਪਾਣੀ ਮੋੜ ਦੇਣਾ ਬਸ।
ਕਿੰਨਾ ਸਮੇਂ ਤੋਂ ਹੋ ਗਿਆ ਤੁਸੀਂ ਨਹੀਂ ਲਾਉਂਦੇ?
ਸਾਨੂੰ ਤਾਂ ਕਾਫੀ ਚਿਰ ਹੋ ਗਿਆ ਨਹੀਂ ਅੱਗ ਲਾਉਂਦੇ। ਅਸੀਂ ਤਾਂ ਪਰਾਲੀ ਦੇ ਝੋਨੇ ਦੇ ਨੂੰ ਵੀ ਨਹੀਂ ਲਾਉਂਦੇ, ਗੱਠਾਂ ਬਣਾਉਂਦੇ ਆ, ਕਈ ਸਾਲ ਹੋ ਗਏ।
ਜਿਹੜੇ ਝੋਨੇ ਤੋਂ ਬਾਅਦ ਵੀ ਕਈ ਵਾਰੀ ਅੱਗ ਲਗਾ ਦਿੰਦੇ ਆ, ਕਈ ਨੁਕਸਾਨ ਵੀ ਹੋ ਜਾਂਦੇ ਆ।
ਉਹ ਨੁਕਸਾਨ ਹੁੰਦੇ ਹੀ ਆ, ਹੁਣ ਵੀ ਤੇ ਹੁੰਦਾ ਹੀ ਆ, ਕਈ ਥਾਈਂ ਮੌਤਾਂ ਹੁੰਦੀਆਂ, ਵਿੱਚ ਤੁਰਿਆ ਜਾਂਦਾ ਕੋਈ ਟਰੈਕਟਰ ਲੂਹ ਹੋ ਜਾਂਦਾ, ਕਿਤੇ ਕੁਛ ਲੂਹ ਹੁੰਦਾ ਇਦਾਂ।
ਇੱਕ ਜਾਣੀ ਕਿ ਹੋਰ ਆ, ਜਦ ਕਣਕ ਨੂੰ ਅੱਗ ਲੱਗਦੀ ਆ, ਪ੍ਰਸ਼ਾਸਨ ਉਦੋਂ ਨਹੀਂ ਕੋਈ ਵੀ ਇੰਤਜ਼ਾਮ ਹੈ। ਮੈਂ ਤੁਹਾਨੂੰ ਇਹ ਅਪੀਲ ਕਰਦਾ, ਉਦੋਂ ਕੋਈ ਨਹੀਂ ਪਾਣੀ ਨੂੰ। ਹੁਣ ਜਦ ਪਰਾਲੀ ਨੂੰ ਅੱਗ ਲਾਉਣੀ ਆ, ਉਦੋਂ ਦਬਾ ਦਬ ਪ੍ਰਸ਼ਾਸਨ ਪੁਲਿਸ ਵਾਲਿਆਂ ਨੂੰ ਵੀ ਆ ਜਾਣਾ ਪਾਣੀ ਲੈ ਕੇ। ਹੁਣ ਕੋਈ ਨਹੀਂ ਉੱਥੇ ਪਾਣੀ ਲੈ ਕੇ ਉੱਪੜਦਾ। ਇਹ ਪ੍ਰੋਬਲਮ ਹੈਗੀ।
600 ਤੋਂ ਵੱਧ ਨਹੀਂ ਕੰਡਾ ਮੇਰੀ ਮੰਡੀ 'ਚ ਕੋਈ ਵੀ ਵੱਝਿਆ ਹੋਇਆ। 50 6।
ਇੱਕ ਆਪਣੇ ਤੁਹਾਡੇ ਮੰਡੀ ਦੇ ਵਿੱਚ ਹੀ ਜਿਹੜੀ ਹੈਗੀ ਇੱਕ ਵੀਡੀਓ ਵੀ ਆਈ ਸੀਗੀ, ਜਦੋਂ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਪਹੁੰਚੇ ਸੀਗੇ ਤੇ ਉਦੋਂ ਜਿਹੜੀ ਹੈਗੀ ਆ ਤੋਲ ਜ਼ਿਆਦਾ ਕੀਤਾ ਜਾ ਰਿਹਾ ਸੀਗਾ, ਉਹਦੇ ਤੇ ਕੀ ਕਾਰਵਾਈ ਕੀਤੀ ਗਈ ਆ?
ਉਹਦੇ ਉੱਤੇ ਜੀ ਉਹ ਜਿਹੜੀ ਫਰਮ ਦਾ ਤੋਲ ਵੱਧ ਆਇਆ ਸੀਗਾ ਜੀ, ਉਹਨੂੰ ਬਣਦਾ ਜੁਰਮਾਨਾ ਕੀਤਾ ਗਿਆ ਜੀ। ਔਰ ਜੋ ਸਾਡੇ ਮਹਿਕਮੇ ਦੀ ਹਦਾਇਤ, ਉਹਦੇ ਮੁਤਾਬਕ ਉਹਨਾਂ ਨੂੰ ਪੂਰਾ ਜੁਰਮਾਨਾ ਕੀਤਾ ਗਿਆ, ਤਾੜਨਾ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਕੰਟੀਨਿਊ ਰੋਜ਼ ਚੈਕਿੰਗ ਕੀਤੀ ਜਾਂਦੀ ਹੈ। ਤੁਸੀਂ ਵੀ ਦੇਖ ਸਕਦੇ ਕਿ ਸਾਡਾ ਕੰਡਾ ਜਿਹੜਾ 600 ਗ੍ਰਾਮ ਤੋਂ ਵੱਧ ਕੋਈ ਨਹੀਂ ਵੱਝਾ ਹੋਇਆ।
ਜੀ ਸਰ, ਕੀ ਨਾਮ ਜੀ?
ਮੇਰਾ ਨਾਮ ਅਜਮੇਰ ਸਿੰਘ ਸਰ।
ਮਾਰਕੀਟ ਕਮੇਟੀ 'ਚ ਕੀ ਤੁਹਾਡੀ?
ਮੈਂ ਜੀ ਮਾਰਕੀਟ ਕਮੇਟੀ ਇੱਥੇ ਮੰਡੀ ਇੰਚਾਰਜ ਹਾਂ ਜੀ।
ਮੰਡੀ ਇੰਚਾਰਜ ਹੋ?
ਜੀ ਸਰ।
ਕਣਕ ਦਾ ਸੀਜ਼ਨ ਚੱਲ ਰਿਹਾ ਹੈਗਾ ਵਾ।
ਜੀ ਜਨਾਬ।
ਬਾਰਦਾਨੇ ਦੀ ਕਈ ਜਗ੍ਹਾ ਪ੍ਰੋਬਲਮ ਆ ਰਹੀ ਹੈ, ਕਈ ਜਗ੍ਹਾ ਲਿਫਟਿੰਗ ਦੀ ਪ੍ਰੋਬਲਮ ਆ ਰਹੀ।
ਜੀ।
ਨੂਰਮਹਿਲ ਮੰਡੀ 'ਚ ਕੀ ਪ੍ਰਬੰਧ ਆ?
ਨੂਰਮਹਿਲ ਮੰਡੀ ਦੇ ਵਿੱਚ ਮੇਰੇ ਬਹੁਤ ਅੱਛੇ ਪ੍ਰਬੰਧ ਆ ਜੀ। ਸਭ ਤੋਂ ਤੇ ਪਹਿਲਾਂ ਮੈਂ ਸੀਜ਼ਨ ਚੱਲਣ ਤੋਂ ਪਹਿਲਾਂ ਲਾਈਟਾਂ ਦਾ, ਪਾਣੀ ਦਾ ਤੇ ਬਾਥਰੂਮਾਂ ਦਾ ਜਿਹੜਾ ਬਿਲਕੁਲ ਮੁਕੰਮਲ ਕਰ ਲਿਆ ਸੀ। ਉਸ ਤੋਂ ਬਾਅਦ ਫਿਰ ਮੇਰਾ ਜਿਹੜਾ ਪ੍ਰੋਸੈਸ ਚੱਲਿਆ ਪਰਚੇਜ ਦਾ, ਉਹਦੇ ਵਿੱਚ ਮੈਂ ਬੜੀ ਆਪ ਕੋਸ਼ਿਸ਼ ਕਰਕੇ, ਇੰਸਪੈਕਟਰਾਂ ਨਾਲ ਤਾਲਮੇਲ ਕਰਕੇ ਹੁਣ ਤੱਕਰ ਕੋਈ ਬਾਰਦਾਨੇ ਦੀ ਪ੍ਰੋਬਲਮ ਨਹੀਂ। ਕਿਸੇ ਜ਼ਿਮੀਂਦਾਰ ਨੂੰ ਕੋਈ ਇੱਥੇ ਜੇ ਬਹਿਣਾ ਨਹੀਂ ਪਿਆ। ਜੇ ਅੱਜ ਆਇਆ ਤਾਂ ਉਹਨੂੰ ਸ਼ਾਮ ਤੇ ਵਿਹਲੇ ਕਰ ਦਿੱਤਾ ਗਿਆ।
ਕਿੰਨੀ ਕੁ ਆਮਦ ਹੋ ਚੁੱਕੀ ਹੈ ਇਸ ਵੇਲੇ ਤੱਕ?
ਇਸ ਵੇਲੇ ਸਰ ਮੇਰੇ ਕੋਲ ਜਿਹੜੀ ਆਮਦ ਹੈ ਉਹ ਲਗਭਗ ਆਪਣੇ ਕੋਲ ਹੋ ਚੁੱਕੀ ਹੈ ਜੀ 2,24,485 ਕੁਇੰਟਲ ਕਣਕ ਜਿਹੜੀ ਆ ਮੇਰੀ ਮਾਰਕੀਟ ਕਮੇਟੀ ਨੂਰਮਹਿਲ ਦੇ ਵਿੱਚ ਆ ਚੁੱਕੀ ਹੈ ਜੀ।
ਤੇ ਕਣਕ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੋਵੇ?
ਕਣਕ ਇਸ ਤਰ੍ਹਾਂ ਕਿ ਮੈਨੂੰ ਬੜੇ ਲੰਬਾ ਟਾਈਮ ਹੋ ਗਿਆ ਮਹਿਕਮੇ 'ਚ ਕੰਮ ਕਰਦੇ ਨੂੰ, ਤੇ ਪਿਛਲੇ 3-4 ਸਾਲ ਤੋਂ ਜਿਹੜੀ ਕੁਆਲਿਟੀ ਕਣਕ ਦੀ ਨਹੀਂ ਸੀ, ਉਹ ਇਸ ਵਾਰੀ ਹੈ। ਬੜੀ ਅੱਛੀ ਕਣਕ ਆ, ਖੇਤਾਂ 'ਚ ਖੜ੍ਹੀ ਕਣਕ ਆ ਤੇ ਝਾੜ ਵੀ ਇਸ ਵਾਰੀ ਵੱਧ ਆ। ਮੇਰਾ ਖਿਆਲ ਆ ਕਿ ਸਰਦਾਰ ਜੀ 22 ਦੇ ਕੁਇੰਟਲ ਤੋਂ ਲਗਭਗ ਹੈਗਾ ਜੀ।
ਕਿਸਾਨਾਂ ਨੂੰ ਕੋਈ ਅਪੀਲ?
ਕਿਸਾਨਾਂ ਨੂੰ ਅਪੀਲ ਇਹ ਆ ਕਿ ਵੀ ਸੱਜਣੋ, ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਤਾਂ ਅੱਗ ਨਹੀਂ ਲਾਉਣੀ। ਬਹੁਤ ਜ਼ਿਆਦਾ ਮੈਂ ਸਾਰੇ ਕਿਸਾਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਐਜ ਏ ਮੰਡੀ ਇੰਚਾਰਜ ਹੋਣ ਦੇ ਨਾਤੇ ਕਿ ਮੇਰੇ ਵੀਰ ਕੋਈ ਵੀ ਅੱਗ ਨਾ ਲਾਓ। ਇਹਦੇ ਵਿੱਚ ਇਹ ਆ ਕਿ ਆਪਾਂ ਵੀ ਉਸੇ ਵਿੱਚ ਸਾਂਸ ਲੈਣਾ ਆ ਤੇ ਪ੍ਰਦੂਸ਼ਣ ਜਿਹੜਾ ਆ ਉਹ ਵਾਤਾਵਰਨ ਨੂੰ ਬਚਾਇਆ ਜਾਵੇ, ਵੱਧ ਤੋਂ ਵੱਧ ਦਰਖਤ ਲਗਾਏ ਜਾਣ।